ਮਰਹੂਮ ਪੰਜਾਬੀ ਸਿੰਗਰ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਵੱਲੋਂ ਉਹਨਾਂ ਦੇ ਪੁੱਤਰ ਦੀ ਕਮਾਈ ਦੇ ਹਿਸਾਬ-ਕਿਤਾਬ ਨੂੰ ਲੈ ਕੇ ਗੰਭੀਰ ਸਵਾਲ ਉਠਾਏ ਗਏ ਨੇ। ਇਸ ਮਾਮਲੇ 'ਚ ਹੁਣ ਮਿਊਜ਼ਿਕ ਡਾਇਰੈਕਟਰ bunty bains ਨੇ ਵੀ ਆਪਣੀ ਸਫਾਈ ਦਿੱਤੀ ਹੈ। bunty bains ਨੇ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਨਕਾਰਿਆ ਹੈ। ਮੂਸੇਵਾਲੇ ਦੀ ਮਾਤਾ ਚਰਨ ਕੌਰ ਨਾਲ bunty bains ਨੇ ਇੱਕ ਆਡੀਓ ਸਾਂਝੀ ਕੀਤੀ, ਜਿਸ 'ਚ ਸਿੱਧੂ ਦੇ ਮਾਪਿਆਂ ਨੂੰ ਸਟੈਂਡ ਕਲੀਅਰ ਕਰਨ ਦੀ ਅਪੀਲ ਕੀਤੀ ਹੈ ਤੇ ਕਈ ਹੋਰ ਪੋਸਟਾਂ ਵੀ ਸਾਂਝੀਆਂ ਕੀਤੀਆਂ ਨੇ। ਪਹਿਲੇ ਇਸ ਆਡੀਓ 'ਚ ਸੁਣੋ ਸਿੱਧੂ ਦੀ ਮਾਤਾ ਨੇ ਕੀ ਕਿਹਾ।
ਬੰਟੀ ਬੇਟਾ ਦੇਖ, ਪਾਸੇ ਹੋ ਕੇ ਤਾਂ ਨਹੀਂ ਹੁੰਦਾ ਸਰਦਾ। ਇੱਕ ਵਿਚੋਲਾ ਹੁੰਦਾ, ਵਿਚੋਲਾ ਰਿਸ਼ਤਾ ਕਰਾਉਣ ਵਾਲਾ ਹੁੰਦਾ। ਫੇਰ ਵੀ ਜਿਹੜੇ ਮਤਲਬ ਇਮਾਨਦਾਰ ਲੋਕ ਹੁੰਦੇ ਨੇ ਨਾ, ਉਹ ਆਖਰ ਤੱਕ ਨਿਭਦੇ ਹੁੰਦੇ ਨੇ। ਵੀ ਜਿਹਦੀ ਗਲਤੀ ਹੁੰਦੀ ਆ, ਬੰਦਾ ਉਹਨੂੰ ਕਹੇ, ਉਹਨੂੰ ਕੋਈ ਨਹੀਂ ਲਾਂਭਾ ਦੇ ਸਕਦਾ, ਹਨਾ। ਹੁਣ ਤੁਸੀਂ ਵਿਚਾਲੇ ਸੀ, ਅਸੀਂ ਤੁਹਾਨੂੰ ਦੇਖਿਆ ਸੀ, ਹਨਾ। ਜੇ ਤੁਸੀਂ ਸਾਡੇ ਨਾਲ ਲੱਗ ਕੇ ਉਹਦੇ ਨਾਲ ਲੜਦੇ ਸ਼ਬੀਰ ਨਾਲ, ਤੁਹਾਨੂੰ ਮਾੜਾ ਕੋਈ ਕਹਿ ਕੇ ਦਿਖਾ ਦਿੰਦਾ ਪੰਜਾਬ ਚੋਂ ਜਾਂ ਕਿਤੋਂ ਵੀ, ਕੋਈ ਨਹੀਂ ਕਹਿੰਦਾ ਮਾੜਾ ਰਾਜੇ। ਹੁਣ ਐ ਜੇ ਤੁਸੀਂ ਪਾਸੇ ਹੋਵੋਗੇ, ਫਿਰ ਅਸੀਂ ਤਾਂ ਜਮੀ ਇਕੱਲੇ ਰਹਿ ਗਏ ਸੀ। ਚਲੋ ਉਹ ਤਾਂ ਵਾਹਿਗੁਰੂ ਦੀ ਕਿਰਪਾ ਵੀ ਬੰਦਿਆਂ 'ਚ ਰੱਬ ਵਸਦਾ ਹੁੰਦਾ, ਸਾਨੂੰ ਇਹੋ ਜਿਹੇ ਬੰਦੇ ਟੱਕਰੀ ਜਾਂਦੇ ਨੇ ਗਾਹਾਂ ਦੀ ਗਾਹਾਂ, ਹਨਾ। ਤੇ ਵੀ ਬਹੁਤ ਪਰਮਾਤਮਾ ਦੀ ਮਿਹਰ ਹੈ ਹਜੇ ਵੀ ਜਿਹੜਾ ਸਾਡਾ ਹੱਥ ਪਈ ਜਾਂਦਾ। ਚਲੋ ਅਸੀਂ ਲੜਾਈ ਲੜੀ ਜਾਂਦੇ ਹਾਂ, ਜਿੱਦੇ ਮਿਲਣਗੇ ਪੈਸੇ ਦੇਖੀ ਜਾਊ। ਪਰ ਬੰਦੇ ਨੇ 2 ਸਾਲ ਵਾਂਗੂ, 1.5 ਸਾਲ ਵਾਂਗੂ ਹੋ ਗਿਆ ਵੀ 30 ਮੰਨ ਕੇ ਤੇ 30 ਦਾ ਤਾਂ ਪੁੱਤ ਵਿਆਹ ਜੀ ਬਹੁਤ ਹੋ।
ਇਸ ਆਡੀਓ ਤੇ ਰਿਪਲਾਈ ਦਿੰਦੇ ਹੋਏ bunty bains ਨੇ ਲਿਖਿਆ, ਉਹਨਾਂ ਨੇ ਕਿਹਾ ਮੈਂ ਚੋਰ ਹਾਂ, ਉਹਨਾਂ ਦੇ ਕਰੋੜਾਂ ਰੁਪਏ ਖਾ ਗਿਆ, ਮੈਂ ਠੱਗ ਚੋਰ ਦਾ ਟੈਗ ਇਸ ਤਰ੍ਹਾਂ ਨਹੀਂ ਲਗਵਾਉਣਾ ਫ੍ਰੀ ਵਿੱਚ ਸੇਵਾ ਕਰਕੇ। ਤਾਂ bunty bains ਵੱਲੋਂ ਕਿਹਾ ਗਿਆ ਕਿ ਮੈਂ ਸਿੱਧੂ ਦੇ ਮਾਪਿਆਂ ਦੇ 30, 32, 35 ਕਰੋੜ ਖਾ ਗਿਆ, ਉਹ ਮੇਰੇ ਤੇ ਚੋਰ ਦਾ ਟੈਗ ਲਗਾ ਰਹੇ ਨੇ, ਮੈਂ ਚੋਰ ਹਾਂ ਜਾਂ ਸਿਰਫ ਮੈਨੂੰ ਮੇਰੇ ਨਾਂ ਨੂੰ ਇਸਤੇਮਾਲ ਕਰ ਰਹੇ ਨੇ। 125 ਕਰੋੜ ਰੁਪਏ ਦੀ ਪੈਂਡਿੰਗ ਪੇਮੈਂਟ ਕਢਵਾਉਣ ਲਈ ਸ਼ਬੀਰ ਮੋਮੀ ਨਾਂ ਦੇ ਸ਼ਖਸ ਨੇ bunty bains ਵੱਲੋਂ ਦੋਸ਼ ਲਗਾਏ ਸਨ। ਤੇ ਇਸ ਦੇ ਨਾਲ ਹੀ ਦੂਜੀ ਆਡੀਓ ਵੀ ਦੇਖ ਸਕਦੇ ਹੋ ਕਿ ਜਿਸ 'ਚ bunty bains ਨੇ ਲਿਖਿਆ ਹੋਇਆ ਕਿ ਉਸਨੇ ਕਿਹਾ ਕਿ ਪੈਸਿਆਂ ਦਾ ਹਿਸਾਬ ਕਿਤਾਬ ਕਦੇ ਵੀ ਉਸ ਕੋਲ ਨਹੀਂ ਆਇਆ, ਉਸ ਦਾ ਕੰਮ ਗਾਣੇ ਭੇਜ ਕੇ ਰਿਲੀਜ਼ ਕਰਨ ਦੀ ਡੇਟ ਦੱਸਣਾ ਹੁੰਦਾ ਹੈ।
तो मैंने बोला है कि बस एक बार मैं रिक्वेस्ट फिर से करता हूँ अभी। तो वो बोल रहे हैं कि दिक्कत बता दो हमें, क्या है रिपोर्ट देने में, मुझे क्लियर कर दो बंटी, तुम भी मेरा पागल बना रहे हो। मैंने बोला है कि मैं अभी सर को रिक्वेस्ट करता हूँ। फिर मेरे पास सर आंसर ही नहीं है कोई कि क्यों नहीं दे पा रहे, मैं बता ही नहीं पा रहा उन्हें। मुझे स्ट्रेस हो जाती है जब भी कॉल आती है।
ਆਪਣੀ ਪੋਸਟ 'ਚ bunty bains ਨੇ ਕਿਹਾ, ਹਿਸਾਬ ਕਿਤਾਬ ਕਦੇ ਵੀ ਮੇਰੇ ਕੋਲ ਨਹੀਂ ਆਇਆ, ਨਾ ਹੀ ਵਨ ਡਿਜੀਟਲ ਦੇ ਸ਼ਬੀਰ ਮੋਮੀ ਨੇ ਮੈਨੂੰ ਕਦੇ ਦੱਸਿਆ ਕਿ ਅੰਕਲ ਆਂਟੀ ਨੂੰ ਕਿੰਨੇ ਪੈਸੇ ਭੇਜੇ ਹਨ ਅਤੇ ਨਾ ਹੀ ਅੰਕਲ ਨੇ ਪਿਛਲੇ 4-5 ਮਹੀਨਿਆਂ ਤੋਂ ਇਹ ਸਾਂਝਾ ਕੀਤਾ ਕਿ ਸ਼ਬੀਰ ਮੋਮਿਨ ਕੋਲ ਕਿੰਨੀ ਰਾਸ਼ੀ ਬਾਕੀ ਹੈ। ਲੋਕ ਮੈਨੂੰ ਕਮੈਂਟਸ 'ਚ ਪਰਿਵਾਰ ਨੂੰ ਹਿਸਾਬ ਦੇਣ ਲਈ ਕਹਿ ਰਹੇ ਨੇ, ਪਰ ਮੈਂ ਕੋਈ ਹਿਸਾਬ ਲੁਕੋ ਕੇ ਨਹੀਂ ਰੱਖਿਆ ਜੋ ਮੈਂ ਦੇ ਨਾ ਸਕਾਂ। ਮੇਰਾ ਕੰਮ ਸਿਰਫ ਮਿਊਜ਼ਿਕ ਪ੍ਰੋਡਿਊਸਰ ਜਾਂ ਸਿੱਧੂ ਵੱਲੋਂ ਭੇਜੇ ਗਾਣੇ ਸੀ। ਸਾਰਾ ਐਗਰੀਮੈਂਟ ਸਿੱਧੂ ਪਰਿਵਾਰ ਅਤੇ ਸ਼ਬੀਰ ਮੋਮਿਨ ਵਿਚਕਾਰ ਸੀ ਅਤੇ ਪੈਸੇ ਵੀ ਸਿੱਧੇ ਉਹਨਾਂ ਨੂੰ ਹੀ ਜਾਂਦੇ ਸਨ। ਦੱਸ ਦਈਏ ਕਿ 11 ਫਰਵਰੀ ਨੂੰ ਮਾਨਸਾ ਦੇ ਐਸਐਸਪੀ ਦਫ਼ਤਰ ਬਾਹਰ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਚਰਨ ਕੌਰ ਅਤੇ ਬਲਕੌਰ ਸਿੰਘ ਧਰਨਾ ਦੇ ਕੇ ਬੈਠ ਗਏ। ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਨੂੰ ਆਪਣੇ ਪੁੱਤਰ ਦੀ ਕਮਾਈ ਦਾ ਪੂਰਾ ਹਿਸਾਬ ਜਾਣਨ ਦਾ ਅਧਿਕਾਰ ਹੈ, ਪਰ ਉਹਨਾਂ ਨੇ ਦੋਸ਼ ਲਗਾਇਆ ਸੀ ਕਿ ਪੁਲਿਸ ਉਹਨਾਂ ਦੀ ਬਜਾਏ ਦੂਜੇ ਪਾਸੇ ਸਾਥ ਦੇ ਰਹੀ ਹੈ। ਇਸ ਮਾਮਲੇ 'ਚ ਮਿਊਜ਼ਿਕ ਡਾਇਰੈਕਟਰ bunty bains ਦਾ ਨਾਮ ਸਾਹਮਣੇ ਆਇਆ, ਜਿਸ ਤੋਂ ਬਾਅਦ ਉਹਨਾਂ ਨੇ ਸੋਸ਼ਲ ਮੀਡੀਆ 'ਤੇ ਆਪਣੀ ਸਫਾਈ ਦਿੰਦੇ ਕਿਹਾ ਕਿ ਉਹ ਕੋਈ ਪੈਸੇ ਨਹੀਂ ਖਾਧੇ, ਨਾ ਹੀ ਉਹ ਚੋਰ ਨੇ। ਉਹਨਾਂ ਦੇ ਮੁਤਾਬਕ ਸਿੱਧੂ ਮੂਸੇਵਾਲੇ ਦੀ ਕੰਪਨੀ ਦਾ ਪੂਰਾ ਹਿਸਾਬ ਕਿਤਾਬ ਸ਼ਬੀਰ ਮੋਮਕ ਨਾਮਕ ਵਿਅਕਤੀ ਦੇਖਦਾ ਹੈ ਅਤੇ ਅਜੇ ਵੀ ਉਸ ਪਰਿਵਾਰ ਨੂੰ ਸਹੀ ਜਾਣਕਾਰੀ ਨਹੀਂ ਦਿੱਤੀ ਹੈ।
ਚਰਨ ਕੌਰ ਨੇ ਇਹ ਵੀ ਕਿਹਾ ਕਿ ਉਹ ਆਪਣੇ ਪੁੱਤਰ ਦੀ ਕਮਾਈ ਲਈ ਲੜਾਈ ਲੜ ਰਹੇ ਨੇ, ਜਿਸ ਨਾਲ ਪੈਸਿਆਂ ਦਾ ਪੂਰਾ ਹਿਸਾਬ ਕਿਤਾਬ ਮਿਲੇਗਾ, ਉਸ ਦਿਨ ਸੱਚ ਸਾਹਮਣੇ ਆ ਜਾਵੇਗਾ। ਫਿਲਹਾਲ ਇਹ ਮਾਮਲਾ ਸੋਸ਼ਲ ਮੀਡੀਆ ਤੇ ਪੰਜਾਬ ਦੀ ਰਾਜਨੀਤੀ 'ਚ ਚਰਚਾ ਦਾ ਕੇਂਦਰ ਬਣਿਆ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਜਾਂਚ 'ਚ ਕੀ ਨਤੀਜੇ ਸਾਹਮਣੇ ਆਉਂਦੇ ਨੇ ਤੇ ਪਰਿਵਾਰ ਨੂੰ ਕਦੋਂ ਇਨਸਾਫ ਮਿਲਦਾ ਹੈ।